ਜੋ ਕਿ ਅਸੀਂ ਅੱਜ ਲੰਗਰ ਲਾਇਆ ਹੈ, ਜੋ ਕਿ ਸਾਡੇ ਦੁੱਖ ਦੇ ਦਿਨ ਸੀਗੇ, ਹੁਣ ਈਸਟਰ ਦੀ ਖੁਸ਼ੀ ਦੇ ਵਿੱਚ ਅਸੀਂ ਅੱਜ ਦਾ ਲੰਗਰ ਲਾਇਆ ਹੈ। ਸਾਰੇ ਲੋਕਾਂ ਨੇ ਹੁੰਮ ਹੁਮਾ ਕੇ ਸਾਡਾ ਸਾਥ ਦਿੱਤਾ, ਸਾਰੇ ਜਣੇ ਆਏ ਖੁਸ਼ ਹੋ ਕੇ। ਅਸੀਂ ਗਾਂਹ ਵੀ ਵੱਧ ਚੜ੍ਹ ਕੇ ਇੱਦਾਂ ਦਾ ਉਪਰਾਲਾ ਕਰਾਂਗੇ, ਜੋ ਕਿ ਸਾਡੀ ਫੈਮਿਲੀ ਵੱਲੋਂ, ਸਾਡੇ ਸਾਰੇ ਫਰੈਂਡ ਸਰਕਲ ਵੱਲੋਂ ਅੱਜ ਦੀ ਜੋ ਵੀ ਸੇਵਾ ਨਿਭਾਈ ਹੈ। ਅਸੀਂ ਸਾਰਿਆਂ ਨੂੰ ਆਹ ਅਪੀਲ ਕੀਤੀ ਅਸੀਂ ਕਰਦੇ ਹਾਂ, ਜੋ ਵੀ ਸਾਡੇ ਭਰਾ ਹੈ ਲੋੜਵੰਦ, ਉਹਨਾਂ ਦੀ ਵੱਧ ਚੜ੍ਹ ਕੇ ਹੈਲਪ ਕੀਤੀ ਜਾਵੇ। ਅੱਗੇ ਤੋਂ ਅਸੀਂ ਹੋਰ ਵੱਧ ਚੜ੍ਹ ਕੇ ਕੰਮ ਕਰਾਂਗੇ। ਸਾਰਿਆਂ ਨੂੰ ਜੈ ਮਸੀਹ ਦੀ।